you. <company> <governor Aufsarega> <laughs> ਆਪ ਜੀ ਦਾ ਬਹੁਤ ਬਹੁਤ ਸਵਾਗਤ ਜੀ ਨਾਲ ਜੀ ਸਰ ਜੀ ਸਾਹਿਬ ਕੀ ਜਾਨ ਚਾਹੁੰਦੇ ਸਰ ਅੱਜ ਅਸੀਂ ਸਾਰੇ ਲੱਖਾਂ ਗੁਰੂ ਨਾਨਕ ਨਾਮਲੇਵਾ ਸੰਗਤਾਂ ਦੀ ਤਰ੍ਹਾਂ ਅੱਜ ਮੁਕਸੇ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮਾਗੀ ਦੇ ਮੇਲੇ ਦੇ ਉੱਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤਮਸਤਕ ਹੋਣ ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ ਦੀ ਕਾਇਨਾਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੰਨੀ ਕ ਤਾਕਤ ਇੰਨਾ ਕ ਬਲ ਇੰਨੀ ਕ ਸਮੱਤ ਬਖਸ਼ਣ ਕਿ ਆਪਾਂ ਮੋੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾ ਸਕੀਏ ਸੋ ਅੱਜ ਇਸ ਕੋਈ ਤਰ ਤਰ ਮਨਤ ਪ੍ਰਸਤੂਤੀ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ